ਅ ਰ ਰੇਖਾ ਤੁਸੀਂ ਅੱਲਾਹ ਸ਼ਹਿਰ 플ੋਰ ਵਿੱਚ ਤੁਸੀਂ ਜਿਹੜੀ ਫੋਟੋ ਵਟਾ ਕੀਤੀ ਹੈਗੀ ਤਾਂ ਬੱਲਾ ਵਾਲੇ ਨੇ ਇਹਦੇ ਕਾਫੀ ਹਲਾਸ਼ਰੀਆਂ ਤੁਸੀਂ ਇੱਕ ਰੋਜ਼ ਮਟ ਰਹੀਆਂ ਤੁਸੀਂ ਸਾਦੀ ਕਰਵਾ ਰਹੇ ਹੈਗੇ ਆ ਰਖਲ ਮੂਵਰ ਰੋਡ ਤੇ ਕਾਫੀ ਸਵਾਇਆ ਵੀ ਕਰਦਾ ਹੈਗਾ ਹਾਂਜੀ ਬੜੇ ਦਾ ਸੰਸਾਰ ਵੀ ਇਹ ਤਿੰਨ ਚਾਰ ਦਿਨ ਲਗਾਤਾਰ ਕਾਰਵਾਈ ਚੱਲਣੀ ਹੈਗੀ ਆ ਕੀ ਕਹਾ ਫਟਾ ਦੇ ਬਾਰੇ ਤੁਸੀਂ ਕਿਉਂ ਇੰਨੇ ਹਮਸਤਾਬੀ ਦਾ ਕੰਮ ਕਰ ਰਹੇ ਆ ਸਰ ਨਗਰ ਕੌਂਸਲ 플ੋਰ ਵੱਲੋਂ ਸਾਡੇ ਸਤਿਕਾਰਯੋਗ ਈਓ ਸ਼੍ਰੀ ਰਾਮਜੀਤ ਜੀ ਦੀ ਅਗਵਾਈ ਦੇ ਵਿੱਚ ਜਿੱਦਾਂ ਵੀ ਸਾਨੂੰ ਸਰਕਾਰ ਦੀਆਂ ਹਦਾਇਤਾਂ ਆਈਆਂ ਆ ਕਿ ਅਸੀਂ ਸ਼ਹਿਰ ਦੇ ਲਗ ਲਗ ਸਪੋਰਟ ਲਾਏ ਹੋਏ ਆ ਜਿੱਥੇ ਅਸੀਂ ਮੈਕਸਮਮ ਜ਼ਿਆਦਾ ਕਰੋਚਮੈਂਟ ਹੋਣ ਕਰਕੇ ਲੋਕਾਂ ਨੂੰ ਟ੍ਰੈਫਿਕ ਵਿੱਚ ਲੰਘਣ ਦੇ ਵਿੱਚ ਆਉਣ ਜਾਣ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਕਾਫੀ ਵਿਗਨ ਪੈ ਰਿਹਾ ਆ ਉਸ ਵਿਗਨ ਨੂੰ ਦੂਰ ਕਰਨ ਲਈ ਅਸੀਂ ਇਸ ਤੋਂ ਪਹਿਲਾਂ ਵੀ ਕਈ ਸਪੋਰਟ ਖਾਲੀ ਕਰਾਏ ਆ ਹੁਣ ਅਸੀਂ ਨੂਰਵੈਲ ਰੋਡ ਦਾ ਜਿਹੜਾ ਸਪੋਰਟ ਆ ਇਹਨੂੰ ਅਸੀਂ ਕਾਫੀ ਬੜੀ ਪਹਿਲ ਕਦਮੀ ਨਾਲ ਖਾਲੀ ਕਰਾ ਰਹੇ ਆ ਅੱਜ ਸਾਡਾ ਪਹਿਲਾ ਦਿਨ ਸੀਗਾ ਜਿਹਦੇ ਵਿੱਚ ਅਸੀਂ ਇੱਕ ਕਰੋਚਮੈਂਟ ਨੂੰ ਕਾਫੀ ਹੱਦ ਤੱਕ ਲੋਕਾਂ ਨੂੰ ਜਿਹੜੇ ਲੋਕ ਸਾਡੇ ਨਾਲ ਸਹਿਮਤ ਹੋਏ ਆ ਕਿ ਕੱਲ ਤੋਂ ਅਸੀਂ ਇਹ ਜਗ੍ਹਾ ਤੇ ਨਹੀਂ ਲਗਾਵਾਂਗੇ ਅਸੀਂ ਇਹਨਾਂ ਨੂੰ ਇਹਨਾਂ ਦੀ ਹੱਦਬੰਦੀ ਦੇ ਵਿੱਚ ਰਹਿਣ ਲਈ ਉੱਥੇ ਤੱਕ ਇਹਨਾਂ ਨੂੰ ਅਸੀਂ ਪੂਰਾ ਪੂਰਾ ਕਮੇਟੀ ਵੱਲੋਂ ਇਹ ਕਿਹਨਾਂ ਰਿਕਵੈਸਟ ਵੀ ਕੀਤੀ ਆ ਹਦਾਇਤ ਵੀ ਕੀਤੀ ਆ ਤੇ ਜੇ ਅਸੀਂ ਇਹ ਲਗਾਤਾਰਤਾ ਦੇ ਵਿੱਚ ਕਾਰਵਾਈ ਕਰਾਂਗੇ ਜੇ ਸਾਨੂੰ ਲੱਗਿਆ ਕੋਈ ਸ਼ਰਾਰਤੀ ਅੰਸਰ ਨਹੀਂ ਇਸ ਕਾਰਵਾਈ ਨੂੰ ਮੰਨ ਰਿਹਾ ਤਾਂ ਉਹਨਾਂ ਤੇ ਅਸੀਂ ਅਨੁਸ਼ਾਸਨੀ ਕਾਰਵਾਈ ਕਰਾਂਗੇ ਹੋਰ ਜਾਣਕਾਰੀ ਵੀ ਉਹ ਜਿਹੜੇ ਪਿੱਛੇ ਦੁਕਾਨਾਂ ਵਾਲੇ ਹੈਗੇ ਮਾਰਕੀਟ ਵਾਲੇ ਹੈਗੇ ਆ ਉਹ ਮੋਰੇ ਜਿਹੜੀਆਂ ਫੜੀਆਂ ਲਵਾਈਆਂ ਤੋਂ ਪਰਾਇ ਲੈਂਦੇ ਹੈਗੇ ਆ ਖੌਫਤ ਨਹੀਂ ਹਜ਼ਾਰਾਂ ਰੁਪਿਆਵਾਂ ਵਿੱਚ ਤਰਾ ਲੈ ਕੇ ਮੋਹਲੇ ਪਾਸੇ ਕੋਲਮੈਂਟ ਕਰਾਉਂਦੇ ਆ ਉਹਨਾਂ ਦੇ ਕੀ ਕਾਰੋਈ ਕਰਾ ਵਾਸਤੇ ਉਹਨਾਂ ਦੀਆਂ ਅਸੀਂ ਰੇੜੀਆਂ ਬਿਲਕੁਲ ਹੀ ਚਕਵਾ ਰਹੀਆਂ ਸਰ ਜਿਹੜਾ ਬੈਂਡਿੰਗ ਜ਼ੋਨ ਆ ਬੈਂਡਿੰਗ ਜ਼ੋਨ ਅਸੀਂ ਸ਼ਹਿਰ ਦਾ ਨੂਰਵੈ ਰੋਡ ਤੇ ਇੱਕ ਸੀ ਬੈਂਡਿੰਗ ਜ਼ੋਨ ਅਲੱਗ ਜਗ੍ਹਾ ਤੇ ਬਣਾਇਆ ਹੋਇਆ ਅਸੀਂ ਇਹ ਜਿਹੜੀਆਂ ਰੇੜੀਆਂ ਆ ਉੱਥੇ ਪਹੁੰਚਦੀਆਂ ਕਰਵਾਵਾਂਗੇ